ਪਹੁੰਚ ਨਹੀਂ, ਉੱਥੇ ਸਿਫਾਰਿਸ਼ ਚੱਲਦੀ ਹੈ। ਸਿਫਾਰਿਸ਼ ਲਾਉਣ ਵਾਲਾ ਕੋਈ ਹੈ? ਤੁਹਾਨੂੰ ਹੈ ਵੀ ਮੈਂ ਫਲਾਣੇ ਕੋਲੇ ਜਾਵਾਂਗਾ, ਮੈਨੂੰ ਕਿਤੇ ਜਾਣ ਦੀ ਲੋੜ ਨਹੀਂ। ਤੁਸੀਂ ਹੌਸਲੇ ਨਾਲ ਜਾਓਗੇ, ਤੁਸੀਂ ਉੱਥੇ ਡਟ ਕੇ ਕਹੋਗੇ ਵੀ ਭਾਈ ਸਾਡਾ ਵੀ ਹੱਕ ਹੈ। ਤੁਹਾਡੀ ਵੋਟ ਨਹੀਂ ਪੈਂਦੀ ਸ਼੍ਰੋਮਣੀ ਕਮੇਟੀ ਨੂੰ? ਦੱਸੋ ਵੀ, ਤੁਹਾਡੀ ਵੋਟ ਨਹੀਂ ਪੈਂਦੀ? ਤੁਹਾਡੀ ਵੀ ਓਨਾ ਹੀ ਹੱਕ ਹੈ ਤੁਹਾਡਾ। ਕਿਉਂ? ਕਿਉਂਕਿ ਅਸੀਂ ਪਿੱਛੇ ਕਿਉਂ ਆ ਸੰਗਤ ਜੀ? ਅਸੀਂ ਆਪਣੇ ਲੀਡਰ ਦੀ, ਜਿਹੜਾ ਕੋਈ ਅੱਗੇ ਲੱਗਦਾ ਨਾ, ਚੱਲਦਾ ਹੈ, ਉਹਦੇ ਅਸੀਂ ਸੰਗਤ ਜੀ ਸਾਥ ਨਹੀਂ ਦਿੰਦੇ। ਰੌਲਾ ਇਹ ਹੈ। ਮੈਂ ਘੱਟੋ ਘੱਟ 50 ਗ੍ਰੰਥੀਆਂ ਨੂੰ ਫੋਨ ਕੀਤਾ। ਸਾਡੀ ਸੇਵਾ ਲਾਈ ਹੈ ਬਾਬਾ ਜੀ ਨੇ, ਸਿੰਘ ਪ੍ਰਚਾਰਕ, ਗ੍ਰੰਥੀ ਸਿੰਘ ਪ੍ਰਚਾਰਕ ਸੇਵਾ ਸੰਭਾਲ ਕਮੇਟੀ। ਇਹਨਾਂ ਨੇ ਕੀ ਲੈਣਾ ਸੰਗਤ ਜੀ? ਇਹਨਾਂ ਕੋਲ ਵਾਹਿਗੁਰੂ ਦਾ ਦਿੱਤਾ ਸਭ ਕੁਝ ਹੈ ਸੰਗਤ ਜੀ। ਤੇ ਆਪਾਂ ਆਪ ਕਰਕੇ ਆਪਾਂ ਵੀ ਕਹਿ ਦਿੰਦੇ ਹਾਂ ਸੰਗਤ ਜੀ, ਪਰ ਇਹਨਾਂ ਦੇ ਅੰਦਰ ਦਰਦ ਸੀਗਾ ਸੰਗਤ ਜੀ। ਇਹ ਕਹਿੰਦੇ ਆ ਵੀ ਜਿਹੜੇ ਲੈਵਲ ਤੇ ਅੱਜ ਅਸੀਂ ਖੜੇ ਆ, ਸਾਡੇ ਭਾਈਚਾਰ ਵੀ ਖੜੇ, ਸਾਡਾ।